ਪ੍ਰੋਗਰਾਮ ਦੇ ਤਹਿਤ ਸਾਰੇ ਹੀ ਆਪਣੇ ਜ਼ਿਲ੍ਹਿਆਂ ਦੇ ਵਿੱਚੋਂ ਜਿੰਨੇ ਵੀ ਸਾਡੇ ਆਗੂ ਸਾਹਿਬਾਨ, ਸਾਡੀਆਂ ਭੈਣਾਂ, ਮਾਵਾਂ ਤੇ ਜਿੰਨੇ ਖਾਸ ਕਰਕੇ ਜਿਹੜੇ ਇਸ਼ੂ ਤੇ ਆਪਾਂ ਅੱਜ ਇੱਥੇ ਪਹੁੰਚੇ ਆ, ਇਸ ਦੁੱਖ ਦੀ ਘੜੀ ਦੇ ਵਿੱਚ ਉਹ ਪਰਿਵਾਰ ਵੀ ਸਾਡੇ ਨਾਲ ਹੈ ਜਿਸ ਪਰਿਵਾਰ ਨੂੰ ਇਨਸਾਫ ਦਿਵਾਉਣ ਵਾਸਤੇ ਆਪਾਂ ਇੱਥੇ ਪਹੁੰਚਿਆ। ਸਭ ਤੋਂ ਪਹਿਲਾਂ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਬੇਨਤੀ ਆਪਣੇ ਸਾਰੇ ਹੀ ਜਿੰਨੇ ਵੀ ਤੁਸੀਂ ਵਰਕਰ ਹੋ, ਆਗੂ ਹੋ, ਆਪਣਾ ਕੋਈ 2-4 ਘੰਟਿਆਂ 'ਚ ਨਿਬੜਨ ਵਾਲਾ ਮਸਲਾ ਨਹੀਂ, ਟਿਕਾ ਨਾਲ ਡੇਰਾ ਲਾਉਣਾ ਪੈਣਾ ਹੈ, ਕਿਉਂਕਿ ਥੋੜਾ ਜਿਹਾ ਪਿੱਛੇ ਜਾਈਏ, 4 ਮਈ ਦੀ ਘਟਨਾ ਹੈ। 4 ਮਈ ਤੋਂ ਲੈ ਕੇ ਅੱਜ 8 ਮਈ ਦੇ ਵਿੱਚ ਆਏ ਆ। 4 ਦਿਨਾਂ ਦੇ ਵਿੱਚ ਪ੍ਰਸ਼ਾਸਨ ਨੇ ਕੱਖ ਨਹੀਂ ਕੀਤਾ। ਜੋ ਆਪਣੀ ਮੀਟਿੰਗ ਚੱਲੀ ਸੀ ਰਾਜਪੁਰੇ, ਆਪਾਂ ਇਹਨਾਂ ਤੋਂ ਸਮਾਂ ਮੰਗਿਆ ਸੀ ਵੀ ਦੱਸੋ ਕਿੰਨਾ ਚਾਹੀਦਾ ਹੈ, ਅਸੀਂ ਸਮਾਂ ਦੇ ਦਿਆਂਗੇ, ਪਰ ਤੁਸੀਂ ਫਾਈਨਲ ਕਰਕੇ ਸਾਨੂੰ ਦੱਸੋ ਵੀ ਕਿੰਨੇ ਚਿਰ ਦੇ ਵਿੱਚ ਜਿਹੜੇ ਦੋਸ਼ੀ ਆ ਉਹਨਾਂ ਨੂੰ ਫੜਦੇ ਹੋ। ਆਪਾਂ ਨੂੰ ਸਮਾਂ ਨਹੀਂ ਦੇ ਸਕੇ ਕਿਉਂਕਿ ਉਹ ਆਮ ਵਰਕਰ ਨਹੀਂ, ਆਮ ਭਗੌੜਾ ਜਿਹੜਾ ਦੋਸ਼ੀ ਉਹ ਹੋਣਾ ਕਿੱਥੇ ਹੈ? ਜੇ ਆਪਣੇ ਮਾੜੀਆਂ ਮੋਟੀਆਂ ਦੀਆਂ ਘਟਨਾ ਵਾਪਰਨ ਦੀਆਂ ਪਰਚੇ ਹੋ ਜਾਂਦੇ ਨੇ, ਆਪਣੇ ਬੰਦੇ ਕਿੱਥੋਂ ਫੜੇ ਜਾਂਦੇ ਨੇ? ਜਾਂ ਕਿਸੇ ਗਵਾਂਢੀ ਦੇ ਖੇਤ ਚੋਂ ਜਾਂ ਕਿਸੇ ਦੇ ਘਰੋਂ। ਪਰ ਇਹ ਉਹ ਵਰਕਰ ਨਹੀਂ, ਇਹ ਤਾਂ ਦੋਸ਼ੀ ਹੈ ਜਿਹੜਾ, ਇਹ ਹੋਣਾ ਕਿੱਥੇ ਹੈ? ਇਹ Bjp ਦੇ ਕੋਠੀਆਂ ਦੇ ਵਿੱਚ ਹੈ, ਇਹ ਅਮਿਤ ਸ਼ਾਹ ਦੀ ਕੋਠੀ ਦੇ ਵਿੱਚ ਹੋਣਾ। ਹੋ ਸਕਦਾ ਰਾਜਾ ਪਰਿਵਾਰ ਸਾਰਾ ਉਹਨਾਂ ਨੂੰ ਬਚਾਉਣ ਦੀ ਖਾਤਰ ਜਿਹੜੇ 4 ਦਿਨ ਇਹਨਾਂ ਨੇ ਜ਼ੋਰ ਲਾਇਆ ਵੀ ਉਹਨੂੰ ਬਚਾਇਆ ਜਾ ਸਕੇ, ਤਾਂ ਉਹ ਜਿਹੜੇ ਬਚਾਉਣ ਵਾਲੀ ਘਟਨਾ ਦੇ ਵਿੱਚੋਂ ਆਹ ਪ੍ਰੋਗਰਾਮ ਆਪਾਂ ਲਿਖਿਆ। ਹੁਣ ਜਿਹੜੇ ਪਿੰਡਾਂ ਦੇ ਵਿੱਚ ਪੂਰੇ ਭਾਰਤ ਦੇ ਵਿੱਚ ਇਲੈਕਸ਼ਨ ਹੋ ਰਹੇ ਨੇ, ਜਿਹੜੇ ਆਪਾਂ ਸੋਚਦੇ ਆ ਵੀ ਫਲਾਨਾ ਮਾੜਾ ਫਲਾਨਾ ਚੰਗਾ ਹੈ, ਆ ਭਰਾਵੋ ਸਾਰਿਆਂ ਨਾਲੋਂ ਜਿਹੜਾ ਚੰਗਾ ਕਹਿ ਕੇ ਬਣਾਇਆ ਸੀ, 92 ਐਮਐਲਏ ਦਿੱਤੇ, ਅੱਜ ਉਹ ਸਾਰੀ ਫੋਰਸ Punjab ਦੀ ਆ ਇਹਨੂੰ ਰਾਣੇ ਨੂੰ ਬਚਾਉਣ ਤੇ ਹੋਏ ਨੇ। ਅਸੀਂ ਕੀ ਮੰਗ ਕਰਦੇ ਆ? ਅਸੀਂ ਮੰਗ ਕਰਦੇ ਆ ਜੇ ਉਹ ਜਿਹੜੀ 4 ਮਈ ਵਾਲੀ ਘਟਨਾ, ਜਿਹੜੇ ਸਾਡੇ ਵਰਕਰਾਂ ਨੇ ਦੋਨੇ ਫੋਰਮਾਂ ਦਾ ਦਿੱਤਾ ਹੋਇਆ ਪ੍ਰੋਗਰਾਮ ਉਹ ਲਾਗੂ ਕੀਤਾ, ਸਵਾਲ ਕੀਤੇ ਨੇ। ਪਹਿਲੀ ਗੱਲ ਤਾਂ ਅਸੀਂ ਪ੍ਰਸ਼ਾਸਨ ਨੂੰ, ਜਿੰਨੇ ਵੀ ਇੰਟੈਲੀਜੈਂਸੀਆਂ, ਇਹ ਸ਼ਬਦ ਨੂੰ ਕਲੀਅਰ ਕਰਨ ਜਿਹੜਾ ਵਿਰੋਧ ਵਾਲਾ ਸ਼ਬਦ ਹੈ, ਅਸੀਂ ਨਹੀਂ ਵਿਰੋਧ ਕਰਦੇ, ਅਸੀਂ ਸਵਾਲ ਪੁੱਛਦੇ ਹਾਂ, ਸਵਾਲ ਕਰਦੇ ਹਾਂ। ਲੋਕਤੰਤਰ ਦੇ ਵਿੱਚ ਸਵਾਲ ਪੁੱਛਣਾ, ਸਵਾਲ ਕਰਨਾ ਹਰੇਕ ਦਾ ਅਧਿਕਾਰ ਹੈ, ਪਰ ਉਹਨੂੰ ਸਵਾਲ ਦੀ ਬਜਾਏ, ਪੁੱਛਣ ਦੀ ਬਜਾਏ ਤਾਂ ਜਿਹੜੇ ਗੁੰਡੇ ਨਾਲ ਲੈ ਕੇ ਗਏ, ਉਹਨੂੰ ਧੱਕੇ ਮਾਰੇ ਗਏ। ਇੱਥੇ ਆਏ ਕਿਉਂ? ਰਾਣੀ ਗੱਡੀ ਤੋਂ ਉਤਰਦੀ ਹੈ, ਇਸ਼ਾਰੇ ਕਰਦੀ ਹੈ, ਤੇ ਉਹੀ ਘਟਨਾ ਦੇ ਵਿੱਚ ਜੇ ਕਿਤੇ ਕੋਈ ਇਹਨਾਂ ਦਾ ਮੁਲਾਜ਼ਮ ਜਾਂ ਕੋਈ Bjp ਦਾ ਆਗੂ ਜਾਂ ਵਰਕਰ ਆਹੀ ਘਟਨਾ ਉਹਦੇ ਨਾਲ ਵਾਪਰੀ ਹੁੰਦੀ, ਜਿੰਨੇ ਸਾਡੇ ਉੱਥੇ ਵਰਕਰ ਸੀ, ਆਗੂ ਸੀ, ਸਾਰਿਆਂ ਤੇ ਪਰਚਾ ਹੋਣਾ ਸੀ ਤੇ ਨਾਲ ਜਿੰਨੇ ਆਪਾਂ ਜਥੇਬੰਦੀਆਂ ਦੇ ਆਗੂ ਉਸ ਮੋਰਚੇ ਦੀ ਨੁਮਾਇੰਦਗੀ ਕਰਦੇ ਆ, 120 ਵੀ ਲਾ ਕੇ ਸਾਰਿਆਂ ਨੂੰ ਸ਼ਾਮਲ ਕਰਨਾ ਸੀ। ਆਹ ਮੰਗ ਨੂੰ ਲੈ ਕੇ ਬੈਠੇ ਆ ਕਿ ਜਿੰਨੇ ਉੱਥੇ ਇਹਨਾਂ ਦੇ ਵਰਕਰ ਆਗੂ, ਉਹ ਸਾਰੀ ਘਟਨਾ ਦੇ ਜ਼ਿੰਮੇਵਾਰ ਰਾਣੀ ਹੈ, ਇਹ ਤੇ 120 ਦੀ ਧਾਰਾ ਲਾ ਕੇ ਸਾਰਿਆਂ ਨੂੰ ਸ਼ਾਮਲ ਕੀਤਾ ਜਾਵੇ। ਤਾਂ ਉਸ ਦਿਨ ਦਾ ਟਾਈਮ ਵੀ ਨਹੀਂ ਦਿੱਤਾ, ਗੱਲ ਵੀ ਨਹੀਂ ਦਿੱਤੀ, ਪਰ ਅਸੀਂ ਦੋਨੇ ਫੋਰਮਾਂ ਵੱਲੋਂ 48 ਘੰਟਿਆਂ ਦਾ ਸਮਾਂ ਦਿੱਤਾ ਕਿ ਸਾਡੇ ਤੇ ਸਵਾਲ ਨਾ ਉੱਠੇ ਕਿ ਅਸੀਂ ਜਿਹੜੇ ਦੋਸ਼ੀਆਂ ਨੂੰ ਫੜਨਾ, ਤੁਸੀਂ ਸਾਨੂੰ ਉਲਝਾਈ ਬੈਠੇ ਹੋ। ਆ ਜਿਹੜੀ ਫੋਰਸ ਅਸੀਂ ਧਰਨਿਆਂ ਤੇ ਲਾਉਣੀ ਹੈ, ਇਹੀ ਫੋਰਸ ਦੇ ਨਾਲ ਫੜਿਆ ਜਾ ਸਕਦਾ ਸੀ, ਪਰ ਇਹਨਾਂ ਨੇ 48 ਘੰਟਿਆਂ ਦੇ ਵਿੱਚ ਕੱਖ ਨਹੀਂ ਕੀਤਾ। ਤੇ ਆਪਾਂ ਨੂੰ ਕਹਿੰਦੇ ਇਹ ਹੁੰਦੇ ਨੇ ਕਿ ਸਾਡੇ ਥਾਣੇ 'ਚ ਮੁਲਾਜ਼ਮ ਨਹੀਂ, ਸਾਡੇ ਥਾਣੇ ਦੇ ਵਿੱਚ ਫੋਰਸ ਨਹੀਂ, ਸਾਰੀ ਧਰਨਿਆਂ ਤੇ ਲਾਈ ਹੈ। ਭਰਾਵੋ, 48 ਘੰਟਿਆਂ 'ਚ ਤਾਂ ਨਹੀਂ ਅਸੀਂ ਰੋਕੀ। ਅੱਜ ਜਿੰਨੇ ਇਸ ਮਹਿਲਾਂ ਦੇ ਗੇਟ ਨੇ, ਸਾਰੇ ਗੇਟ ਤੇ ਸਾਰੇ Punjab ਦੀ ਫੋਰਸ ਲਾਈ ਹੋਈ ਹੈ। ਹੋ ਸਕਦਾ ਇਹਨਾਂ ਨੇ ਬਾਹਰੋਂ ਵੀ ਮੰਗਾਈ ਹੋਵੇ, ਕੱਲੇ ਸਿਰਫ ਦੋਸ਼ੀਆਂ ਨੂੰ ਬਚਾਉਣ ਲਈ। ਤੇ ਉਹ ਕਹਿਣ ਨੂੰ ਸਾਰੇ ਦਿਸਣਗੇ, ਅਸੀਂ ਲੋਕਾਂ ਦੇ ਮਸਲੇ ਲੈ ਕੇ ਅਸੀਂ ਸੇਵਾ ਕਰਨੀ ਹੈ। ਆ ਭਰਾਵੋ, ਇਹੋ ਜਿਹੀ ਸੇਵਾ ਕੀਤੀ ਹੈ, ਜਿਹੜੇ ਧੱਕੇ ਮਾਰ-ਮਾਰ, ਗੋਲੀਆਂ ਮਾਰ-ਮਾਰ ਸਾਨੂੰ ਮਾਰ ਰਹੇ ਨੇ, ਉਹ ਵੀ ਉਸ ਸਮੇਂ ਤੇ ਜਦੋਂ ਪੂਰੇ ਭਾਰਤ ਦੇ ਵਿੱਚ ਇਲੈਕਸ਼ਨ ਹੁੰਦੇ ਹੋਣ, ਜਦੋਂ ਪੂਰੇ ਭਾਰਤ ਦੇ ਵਿੱਚ ਲੋਕਾਂ ਨੂੰ ਆਪਦੀ ਮੰਗ ਮਨਾਉਣ ਲਈ, ਆਪਦੀ ਆਵਾਜ਼ ਰੱਖਣ ਲਈ ਸਵਾਲ ਪੁੱਛਣੇ ਹੋਣ। ਤੇ ਇਹੀ ਕੁਝ ਸਾਡੇ ਉਸ ਨੌਜਵਾਨ ਨਾਲ ਜਦੋਂ 21 ਫਰਵਰੀ ਨੂੰ ਸ਼ੁਭ ਕਰਦੇ ਗੋਲੀ ਲੱਗਦੀ ਹੈ।